ਬੇਟੇ ਬੇਟੇ ਮੈਂ ਤੈਨੂੰ ਗੱਲ ਕਰਦਾ ਹੁਣ, ਇੱਥੇ ਕੁੜੀਆਂ ਪੱਤਰਕਾਰ, ਇੱਕ ਤਾਂ ਤੁਸੀਂ ਹੋ, ਇੱਕ ਹੋਰ ਕੁੜੀ ਆ ਇੱਥੇ ਹੈਗੀ, ਉਹ ਕੁੜੀ ਆ ਜਿੱਥੇ ਇੱਕ ਮਿੰਟ ਸੁਣੋ ਮੇਰੀ ਗੱਲ ਧਿਆਨ ਨਾਲ, ਇਮਾਨਦਾਰੀ ਨਾਲ ਤੁਸੀਂ, ਮੈਂ ਜਦੋਂ ਵੀ ਬੱਚੀਆਂ ਮੇਰੇ ਮੇਰੀ ਕਿਤੇ ਇੰਟਰਵਿਊ ਕਰਦੀਆਂ, ਮੈਂ ਸਾਰੀਆਂ ਕੁੜੀਆਂ ਦੇ ਸਿਰ ਤੇ ਹੱਥ ਧਰ ਕੇ ਬੇਟਾ ਕਹਿ ਕੇ ਬੁਲਾਉਣਾ।
ਹੈਗੇ ਹੈਗੇ ਹੈਗੇ।
ਮੈਂ ਤੁਹਾਨੂੰ ਸਾਰਿਆਂ ਨੂੰ ਜਿਹੜੇ ਮੇਰੇ ਨਾਲੋਂ ਉਮਰ 'ਚ ਬਹੁਤ ਛੋਟੇ ਆ, ਬੱਚੇ ਕਹਿ ਕੇ ਬੁਲਾਉਣਾ। ਅਸੀਂ ਯਾਰ ਤੁਸੀਂ ਸਾਡੇ ਹੋ, ਤੁਸੀਂ ਠੀਕ ਆ, ਮੈਂ ਅਸੀਂ ਜੇ ਗਲਤੀ ਕੀਤੀ ਸਾਡੇ ਬੰਦਿਆਂ ਨੇ, ਅਸੀਂ ਸਾਤੋਂ ਜਿਹੇ ਜਿਹੀ ਵੀ ਤੁਹਾਨੂੰ ਲੱਗਦਾ ਉਹੋ ਜਿਹੀ ਮਾਫੀ ਮੰਗ ਲੈਂਦੇ ਆ, ਲੇਕਿਨ ਉਹ ਕਰਾਂਗੇ ਪੁੱਤ, ਬੇਟਾ ਕਰਾਂਗੇ ਕਰਾਂਗੇ।
ਬਾਪੂ ਜੀ ਗੱਲ
ਸੁਣੋ ਮੇਰੀ ਗੱਲ, ਅਸੀਂ
ਮਾਫੀ ਮੰਗ ਕੇ ਅਸੀਂ ਵੱਡੇ ਨਹੀਂ ਹੋਣਾ ਜੀ, ਪਰ ਜਿਹਨੇ ਸਿਰ ਪਾੜਤਾ ਡੱਲੇਵਾਲ ਸਾਹਿਬ, ਗੱਲ ਉਹ ਹੈਗੀ।
ਸਰ, ਐਫ ਆਈ ਆਰ ਦਰਜ ਕਰਾਉਣ ਜਾ ਰਹੇ ਹੋ ਜੀ ਹੁਣ?
ਸਵਾਲ ਕੀ ਹੈ?
ਐਫ ਆਈ ਆਰ ਦਰਜ ਕਰਾਉਣ ਜਾ ਰਹੇ ਹੋ ਜੀ?
ਸੁਣ ਨਾ, ਮੈਂ ਜਿਹੜੀ ਬੇਨਤੀ ਕਰਦਾ, ਮੇਰੀ ਗੱਲ ਸੁਣ ਲਓ। ਦੇਖੋ, ਐਫ ਆਈ ਆਰ ਕਰਾ ਦਰਜ ਕਰਾਉਣਾ, ਜੇ ਤੁਸੀਂ ਤੁਹਾਨੂੰ ਸੈਟੀਸਫੈਕਸ਼ਨ ਇਸ ਗੱਲ ਨਾਲ ਹੋਊਗੀ, ਅਸੀਂ ਐਫ ਆਈ ਆਰ ਵੀ ਦਰਜ ਕਰਾਉਣਾ ਇਸ ਪਰ ਸੋਚ ਲਾਂਗੇ। ਪਰ ਮੇਰੀ ਬੇਨਤੀ ਕੀ ਹੈ ਕਿ ਤੁਸੀਂ ਯਾਰ ਤੁਸੀਂ ਇਸ ਮੋਰਚੇ ਨੂੰ ਤੁਸੀਂ ਇਸ ਮੋਰਚੇ ਨੂੰ ਚਲਾ ਰਹੇ ਹੋ, ਇਹ ਇਕੱਲੇ ਅਸੀਂ ਨਹੀਂ ਚਲਾ ਰਹੇ ਰਮਨ, ਇਹ ਮੋਰਚਾ ਤੁਸੀਂ ਵੀ ਚਲਾ ਰਹੇ ਹੋ। ਦਿੱਲੀ ਦੇ ਵਿੱਚ ਤੁਹਾਡਾ ਬਹੁਤ ਵੱਡਾ ਪਾਰਟੀਸਪੇਸ਼ਨ ਰਿਹਾ।
ਪਰ ਇੱਜ਼ਤ ਮਾਣ ਖੱਟ ਕੇ ਅਸੀਂ ਕੀਤਾ ਕੀ ਹੈ ਬਾਪੂ ਜੀ?
ਉਹ ਬੇਟਾ ਨਹੀਂ, ਉਹਨੇ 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 ਖਾਦੇ ਆ, ਬਰਾਬਰ ਖਾਦੇ ਆ।
ਗੱਲ ਇੱਥੇ ਐ ਨਹੀਂ ਪਤਾ ਕੌਣ ਸਿਰ ਪਾੜ ਜੇ। ਇਹੀ ਹੈ।
ਮੈਂ ਤਾਂ ਹੀ ਤਾਂ ਕਿਹਾ ਵੀ ਤੁਸੀਂ ਸਾਡੇ ਬਰਾਬਰ ਲੜ ਰਹੇ ਹੋ।
ਹੁਣ ਤੁਸੀਂ ਕਹਿੰਦੇ ਜਾਕਟਾਂ ਪਾ ਲਓ, ਉਹ ਬੰਦੇ ਨੇ ਜਾਕਟ ਪਾਈ ਸੀ, ਜਿਹਦੇ ਕੋਲੇ ਮਾਈਕ ਆ ਉਹਨੇ ਮਾਈਕ ਚੱਕ ਲਿਆ।
ਹਾਂ, ਹੁੰਦੇ ਆ, ਕੋਈ ਸ਼ੱਕ ਨਹੀਂ,
ਆ ਠੀਕ ਹੈ।
ਮਾਈਕ ਖੋਹ ਰਹੇ ਨੇ, ਚੋਰਾਂ ਵਾਲੀਆਂ ਹਰਕਤਾਂ ਕਰ ਰਹੇ ਨੇ ਇੱਥੇ।
ਕੋਈ ਸ਼ੱਕ ਨਹੀਂ।
ਕੈਮਰਾ ਤੋੜਤਾ ਜੀ, ਉਹ ਵੀ ਵੈਨ ਭੰਨਣ ਦੀ ਧਮਕੀ ਹੈ।
ਦੇਖੋ, ਮੈਂ ਇੱਕ ਬੇਨਤੀ ਕਰਾਂ, ਅਸੀਂ ਜਾਵਾਂਗੇ ਇੱਥੋਂ, ਅਸੀਂ ਜਾਵਾਂਗੇ। ਪਹਿਲੀ ਤਾਂ ਗੱਲ ਹੈ, ਤੁਸੀਂ ਕਿਹਾ ਵੀ ਸਾਨੂੰ ਸ਼ੋਰਟ ਟਿੱਕੀ ਹੋਵੇ, ਅਸੀਂ ਜਿੱਥੇ ਉੱਥੇ ਇੱਕ ਵੱਖਰੀ ਜਗ੍ਹਾ ਤੁਹਾਡੇ ਲਈ ਰਿਜ਼ਰਵ ਕਰਦੇ ਹਾਂ, ਜਿੱਥੇ ਸਾਡੇ ਪੱਤਰਕਾਰ ਸਾਰੇ, ਬੀਬੀਆਂ, ਕਾਕੇ, ਵੀਰ, ਨੌਜਵਾਨ ਸਾਰੇ ਉਸ ਜਗ੍ਹਾ ਦੇ ਉੱਤੇ ਰਹਿਣਗੇ।
ਜਿਹੜਾ ਜਿਹੜਾ ਸਾਡਾ ਜਿਹੜਾ ਮੀਡੀਆ ਦਾ
ਨਹੀਂ
ਨਹੀਂ
ਸਮਾਨ ਚੋਰੀ ਹੋਇਆ, ਡੱਲੇਵਾਲ ਡੱਲੇਵਾਲ ਸਾਹਿਬ, ਉਹਦਾ ਕੀ ਕਰ ਰਹੇ ਹੋ?
ਬੇਟਾ, ਜਿਹੜਾ ਸਮਾਨ ਚੋਰੀ ਉਹ ਵੀ ਆਪਾਂ ਕਰਾਂਗੇ ਹੱਲ, ਉਹ ਵੀ ਅਸੀਂ ਤੁਹਾਡੇ ਨਾਲ ਆ। ਅਸੀਂ ਤੁਹਾਨੂੰ ਕਹਿੰਦੇ, ਅਸੀਂ ਤੁਹਾਨੂੰ ਕੋਈ ਆਪਦੇ ਪਰਿਵਾਰ ਮੰਨਦੇ ਹਾਂ। ਜੇ ਸਾਡੇ ਕਿਸੇ ਬੱਚੇ ਦਾ ਨੁਕਸਾਨ ਹੋ ਗਿਆ, ਅਸੀਂ ਬੈਠੇ ਹਾਂ, ਸਾਨੂੰ ਫੜੋ ਨਾ ਅੱਗੇ, ਅਸੀਂ ਸਾਰੇ ਬੈਠੇ ਹਾਂ, ਆਗੂ ਬੈਠੇ ਦੇ ਬੈਠੇ ਹਾਂ, ਬੈਠੇ ਹਾਂ, ਫਿਰ ਅਸੀਂ ਅਸੀਂ ਕਰਾਂਗੇ।
ਕੋਈ ਵੀਹ ਪੰਜਾਹ ਬੰਦੇ ਦੀ ਡਿਊਟੀ ਲਾਓ ਜੀ ਆਪਣੀ
ਹਾਂ,
ਸਰ, ਕੋਈ ਹਸਪੀਟਲ ਜਾ ਰਹੇ ਹੋ ਜੀ?
ਸਿਕਿਉਰਿਟੀ ਵਾਲਿਆਂ ਦੀ।
ਲਾਉਨੇ, ਵਲੰਟੀਅਰ ਲਾਉਨੇ ਸਪੈਸ਼ਲ ਕਰਦੇ।
ਡੱਲੇਵਾਲ ਸਾਹਿਬ, ਗੱਲ ਇਹ ਹੈ ਵੀ ਪਿਛਲੇ ਅੰਦੋਲਨ ਤੋਂ ਲੈ ਕੇ ਹੁਣ ਤੱਕ ਸਭ ਤੋਂ ਵੱਧ ਮਾਫੀਆਂ ਤੁਸੀਂ ਮੰਗੀਆਂ, ਪਰ ਗੱਲ ਇਹ ਹੈ ਵੀ ਉਹਨਾਂ ਮਾਫੀਆਂ ਦਾ ਕੀ ਫਾਇਦਾ ਜਦੋਂ ਅਗਲਾ ਸਿਰ ਪਾੜ ਜਾਂਦਾ ਹੈ, ਅਗਲਾ ਕੀ ਕਰੂ?
ਉਹ ਮੈਂ ਸਵਾਲ ਕੀ ਹੈ?
ਸਵਾਲ ਤੇ ਇਹ ਹੈ ਵੀ ਇਕੱਲੀ ਮਾਫੀ ਨਾਲ ਜੇ ਕੰਮ ਚੱਲ ਜੇ, ਹੁਣ ਕੱਲ੍ਹ ਨੂੰ ਅਸੀਂ ਕਿਤੇ ਥੱਪੜ ਮਾਰ ਕੇ ਕਹਿੰਦਾਂਗੇ ਸਾਡੀ ਮਾਫੀ ਹੈ।
ਦੇਖੋ, ਮੈਂ ਮੈਂ ਇੱਕ ਬੇਨਤੀ ਕਰਦਾ, ਇੱਕ ਮਿੰਟ, ਇੱਕ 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 ਮਿੰਟ, ਇੱਕ ਮਿੰਟ। ਦੇਖੋ, ਤੁਹਾਡਾ ਤੁਹਾਡਾ ਹੱਕ ਹੈ। ਤੁਸੀਂ ਯਾਰ ਸਾਡੇ ਨਾਲੋਂ ਵੱਡਾ, ਮੈਂ ਪਹਿਲੇ ਕਹਿ ਦਿੰਦਾ, ਸਾਡੇ ਨਾਲੋਂ ਵੱਡਾ ਕੰਮ ਤੁਸੀਂ ਕਰ ਰਹੇ ਹੋ। ਅਸੀਂ ਤਾਂ ਲਾਲਾ ਲਾਲਾ ਕਰ ਰਹੇ ਹਾਂ, ਤੁਸੀਂ ਸਾਡੀ ਲਾਲਾ ਲਾਲਾ ਨੂੰ ਵਰਲਡ 'ਚ ਪਹੁੰਚਾ ਰਹੇ ਹੋ। ਤੁਹਾ ਤੁਹਾਡੇ ਬਿਨਾਂ ਅਸੀਂ ਕਿਸੇ ਕੰਮ ਦੇ ਨਹੀਂ। ਤੁਸੀਂ ਜਿਹੜੀ ਡਿਊਟੀ ਨਿਭਾ ਰਹੇ ਹੋ, ਬਹੁਤ ਤਕੜੀ ਨਿਭਾ ਰਹੇ ਹੋ। ਉਹਨਾਂ ਥਾਵਾਂ ਤੇ ਤੁਸੀਂ ਜਾਂਦੇ ਹੋ ਜਿੰਨਾ ਥਾਵਾਂ ਤੇ ਅਸੀਂ ਇਹਦੇ ਪਿੱਛੇ ਰਹਿ ਜਾਂਦੇ ਹਾਂ। ਜਿੱਥੇ ਸ਼ੈਲਿੰਗ ਹੁੰਦੀ ਸੀ, ਜਿੱਥੇ ਸ਼ੈਲਿੰਗ ਹੁੰਦੀ ਸੀ, ਮੈਂ ਉਹੀ ਨਹੀਂ ਯਾਰ, ਇੱਕ ਜੇ ਕੋਈ ਇੱਕ, ਇੱਕ ਮੂਰਖ ਨੇ ਕਰਿਆ,
ਅਸੀਂ ਅਸੀਂ ਤਗੜੀ ਨਿਭਾਈ ਜਾਂਦੇ ਹੋ, ਸਾਨੂੰ ਰਗੜੀ ਜਾਂਦੇ ਆ। ਇੱਕ ਮੂਰਖ ਨਹੀਂ ਜੀ, ਪੰਜਾਹ ਬੰਦੇ ਸੀ।
ਉਹ ਉਹਨਾਂ ਨੂੰ ਵੀ ਕਰ ਲੈਂਦੇ ਆ ਸਾ ਕੇ ਸੂਤ।
ਐਫ ਆਈ ਆਰ ਕਰਾਓਗੇ?
ਸਾਨੂੰ ਪਤਾ ਲੈ ਲੈਂਦੇ ਹੋ, ਪੜਤਾਲ ਕਰ ਲੈਂਦੇ ਹੋ, ਹੋ ਸਕਦਾ ਇਹ ਵੀ ਗੱਲ ਹੋ ਜਾਏ।
ਕੀ ਦਿੰਦੇ ਹੋ?
F I R.